ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਡੇ ਵਾਸਤੇ ਅੱਜ, ਗਰਮੀ ਹੈ ਵੈਸੇ ਤਾਂ, ਮੈਂ ਖੁਦ ਵੀ ਬਹੁਤ ਲਾਈਟ ਜਿਹਾ ਟੌਪ ਪਾਇਆ ਹੋਇਆ। ਤੁਹਾਨੂੰ ਅਸੀਂ ਦਵਾਂਗੇ ਜੀ ਵੂਲਨ ਦੇ ਸੂਟ, ਵੈਲਵਟ ਦੇ ਸੂਟ ਦਵਾਂਗੇ ਜੀ ਇੰਨੀ ਗਰਮੀ ਦੇ ਵਿੱਚ, ਕਿਉਂਕਿ ਮੌਸਮ ਚੇਂਜ ਹੋ ਰਿਹਾ ਤੇ ਕੁਛ ਇੱਕ ਅਸੀਂ ਸਟਾਕ ਸੇਵ ਕਰਕੇ ਰੱਖਿਆ ਹੋਇਆ ਜਿਹੜਾ ਸਿਰਫ ਸੇਲਾਂ ਵਾਸਤੇ, ਉਹ ਵਾਲਾ ਦੇ ਰਹੇ ਹਾਂ ਜੀ। 48 ਤੇ 5500 ਇਹਨਾਂ ਸੂਟਾਂ ਦਾ ਪ੍ਰਾਈਸ ਸੀਗਾ, ਜਿਹੜੇ ਅੱਜ ਅਸੀਂ ਤੁਹਾਨੂੰ ਸਾਰੇ 3100 ਦੇ ਵਿੱਚ ਦਵਾਂਗੇ ਜੀ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹਨਾਂ ਦੇ 80 ਰੁਪੀਜ਼ ਲੈਂਦੇ ਆ ਵੈਸੇ ਅਸੀਂ ਨਾਰਮਲ ਸੂਟ ਦੇ, ਬਟ ਇਹਨਾਂ ਦਾ 100 ਰੁਪੀਜ਼ ਹੋਏਗਾ, ਕਿਉਂਕਿ ਇਹਨਾਂ 'ਚ weight ਹੁੰਦਾ ਜੀ ਥੋੜ੍ਹਾ ਜਿਹਾ, ਕਿਉਂਕਿ weight ਦੇ ਅਕੋਰਡਿੰਗ ਹੀ ਪਾਰਸਲ ਹੁੰਦਾ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਵੈਲਵਟ ਦੇ ਸੂਟ ਨੇ, ਤੁਸੀਂ ਸੇਵ ਕਰ ਲਓ। ਬਹੁਤ ਪਿਆਰੀ ਪਿਆਰੀ ਜਿਹੀ ਕਲੈਕਸ਼ਨ ਆ। ਵੈਸੇ ਮੌਸਮ ਤਾਂ ਆ ਹੀ ਗਿਆ, ਤਕਰੀਬਨ 1 ਮੰਥ ਦੀ ਗੱਲ ਹੋਰ ਹੈ ਜੀ, ਫਿਰ ਇਹੀ ਵੈਲਵਟ ਆਪਾਂ ਨੂੰ 4000, 4200, 4500, 5500 ਤੱਕ, ਕਿਉਂਕਿ ਮਿਕਸ ਸੂਟ ਨੇ ਇਹਦੇ ਵਿੱਚ ਸਾਰੇ, ਤਾਂ ਉਸ ਪ੍ਰਾਈਸ 'ਚ ਹੋ ਜਾਏਗਾ। ਜਿਵੇਂ ਕਹਿ ਦਿੰਦੇ ਆ ਰੈਬਿਟ ਦੇ ਕੰਨ ਵਰਗਾ ਸੌਫਟ ਸੂਟ ਆ ਬਿਲਕੁਲ, ਠੀਕ ਹੈ ਜੀ। ਬਹੁਤ ਸੌਫਟ ਜੀ, ਪਿਓਰ ਸਿਲਕ ਔਰਗੈਂਜ਼ਾ ਦੇ ਉੱਪਰ ਹੈ ਇਹ। ਸਿਲਕ ਔਰਗੈਂਜ਼ਾ ਸਟੱਫ ਹੀ ਤਕਰੀਬਨ 1100 ਰੁਪਏ ਪਰ ਮੀਟਰ ਆਉਂਦਾ ਹੈ। ਟੂ ਕਾਪੀ ਸਿਲਕ ਔਰਗੈਂਜ਼ਾ ਦੀ ਹੀ ਹੈਗੀ ਆ, ਓਨੀ ਉਹ ਸ਼ਾਈਨ ਮਿਲੇਗੀ ਤੁਹਾਨੂੰ ਸਟੱਫ ਦੇ ਵਿੱਚ, ਠੀਕ ਹੈ। ਓਰੀਜਨਲ ਪੀਸ ਨੇ ਜੀ ਸਾਰੇ। ਇਸ ਤੇ ਮਸ਼ੀਨੀ ਦੇ ਨਾਲ ਹੈਂਡ ਟੱਚ ਦਿੱਤਾ ਹੋਇਆ, ਬਹੁਤ ਸੋਹਣਾ ਵਰਕ ਆ। ਪਿਓਰ ਪਸ਼ਮੀਨੇ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ ਕਹਿ ਲਓ, ਚਾਹੇ ਇਹਨੂੰ ਸ਼ਾਲ ਕਹਿ ਲਓ, ਬਹੁਤ ਲਾਈਟ weight ਜਿਹਾ, ਥੋੜ੍ਹਾ ਜਿਹਾ ਗਰਮ ਜਿਹੀ ਲੁੱਕ ਦੇ ਵਿੱਚ ਆ। ਠੀਕ ਹੈ ਜੀ, ਪ੍ਰਾਈਸ ਹੈਗਾ 3100 ਅੱਜ ਦੀ ਸਾਰੀ ਵੀਡੀਓ ਦਾ। ਜ਼ਿਆਦਾਤਰ ਇਹਨਾਂ ਤੁਹਾਨੂੰ ਸਿੰਗਲ ਪੀਸ ਹੀ ਮਿਲਣਗੇ। ਇਹ ਹੈਗਾ ਜੀ ਨੈਕਸਟ ਸੂਟ। ਰਾਖੀ ਬ੍ਰਾਂਡ ਦੇ ਸੂਟ ਰਹਿਣਗੇ ਸਾਰੇ ਤੇ ਕੇਸਰ ਕਰਾਚੀ ਦੇ ਰਹਿਣਗੇ। ਇਹਨਾਂ ਦੇ ਵਿੱਚ ਨੈਕ ਬਹੁਤ ਸੋਹਣਾ ਬਣਿਆ ਹੋਇਆ। ਤੁਸੀਂ ਏ ਲਾਈਨ ਸੂਟ ਬਣਾ ਸਕਦੇ ਹੋ, ਬਾਜ਼ੂ ਲੂਜ਼ ਰੱਖ ਕੇ ਪਾਕਿਸਤਾਨੀ ਸਟਾਈਲ 'ਚ ਦੇ ਸਕਦੇ ਹੋ। ਇਹ ਬਾਰਡਰ ਦਿੱਤਾ ਹੋਇਆ ਜੀ, ਤੁਸੀਂ ਇਹਨੂੰ ਚਾਹੇ ਬਾਜ਼ੂ ਤੇ ਐਡਜਸਟਮੈਂਟ ਕਰ ਸਕਦੇ ਹੋ ਜਾਂ ਫਰੰਟ ਜਾਂ ਬੈਕ ਪੱਲੇ ਦੇ ਘੇਰੇ ਤੇ। ਇਹ ਹੈਗੀ ਇਹਦੇ ਨਾਲ ਸਲਵਾਰ।
ਪਸ਼ਮੀਨੇ ਦੀ ਪਿਓਰ ਦੀ, ਇਹਦੇ ਨਾਲ ਤੁਹਾਨੂੰ ਵੈਲਵਟ ਦਾ ਹੀ ਸਟਾਲ ਮਿਲੇਗਾ। ਲੈਂਥ ਵਾਈਜ਼ ਪੂਰਾ ਜੀ, ਕਿਉਂਕਿ ਇਹ ਵੈਲਵਟ ਦਾ ਸ਼ਾਲ ਆ। ਤੁਸੀਂ ਇਹਨੂੰ ਸਾਈਡ ਕੈਰੀ ਕਰੋਗੇ ਜਾਂ ਫਿਰ ਬੈਕ ਸਾਈਡ ਤੋਂ ਫਰੰਟ ਤੇ ਨੂੰ ਸਿੱਟੋਗੇ। ਇਦਾਂ ਦੀ ਕੁਝ ਲੁੱਕ ਦੇ ਬਹੁਤ ਸੋਹਣੇ ਸਟਾਲ ਨੇ ਇਹ। ਇਹ ਸੇਮ ਦੇ ਵਿੱਚ ਕਲਰ ਹੈ ਜੀ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ। ਐਡਵਾਂਸ ਪੇਮੈਂਟ ਰਹੇਗੀ। ਜਿਹੜਾ ਵੀ ਸੂਟ ਤੁਸੀਂ ਲੈਣਾ, ਸ਼ਿਪਿੰਗ ਚਾਰਜੇਸ ਨਾਲ ਦੀ ਨਾਲ ਪਵਾਇਓ। ਇਹ ਸਾਰੇ ਹੀ ਸੂਟ ਇਸੀ ਡਿਜ਼ਾਈਨ ਦੇ ਆ ਜਿਹੜਾ ਮੈਂ ਤੁਹਾਨੂੰ ਖੋਲ ਕੇ ਦਿਖਾਇਆ। ਤੇ ਤੁਸੀਂ ਕਲਰ ਦੇਖ ਲਓ ਇਹਨਾਂ ਸਾਰਿਆਂ ਦੇ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ ਜੀ। ਵੈਲਵਟ ਤੁਹਾਨੂੰ ਐਡਵਾਂਸ ਹੀ ਦੇਤੇ, ਕਿਉਂਕਿ ਮੇਰੇ ਕੋਲ ਜ਼ਿਆਦਾਤਰ ਕਸਟਮਰ NRI ਨੇ, ਤਾਂ ਕਰਕੇ ਹਰੇਕ ਮੌਸਮ ਦਾ ਮੇਰੇ ਕੋਲ ਹਰ ਟਾਈਮ ਸਟਾਕ ਰਹਿੰਦਾ ਹੈ। ਤੁਸੀਂ ਗਰਮੀ ਲੈ ਲਓ, ਗਰਮੀ ਦੇ ਸੂਟ ਸਰਦੀ 'ਚ ਲੈ ਲਓ, ਸਰਦੀ ਦੇ ਗਰਮੀ 'ਚ ਲੈ ਲਓ, ਹਰੇਕ ਮੌਸਮ 'ਚ ਤੁਹਾਨੂੰ ਉਰੇ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ। ਠੀਕ ਹੈ ਜੀ। ਨੈਕਸਟ ਦਿੰਦੇ ਹਾਂ ਬਹੁਤ ਪਿਆਰਾ ਸੂਟ, ਜਿੱਦਾਂ ਇਸ ਸੂਟ ਦਾ ਪ੍ਰਾਈਸ ਜ਼ਿਆਦਾ ਸੀਗਾ, ਇਹ ਵੀ ਅਸੀਂ ਇਸੇ ਰੇਂਜ ਦੇ ਵਿੱਚ ਕੱਢਿਆ ਹੋਇਆ। ਇਹ ਸਿਲਕ ਵੈਲਵਟ ਆ ਪਿਓਰ ਵਾਲੀ, ਠੀਕ ਹੈ। ਨੈਕ ਤੇ ਵਰਕ ਆ ਤੇ ਨੀਚੇ ਘੇਰਾ। ਇਹ ਹੈਗਾ ਸਿਰਫ ਪੈਚ, ਇਹ ਤੁਹਾਡੀ ਲੈਂਥ ਦੇ ਅਕੋਰਡਿੰਗ ਇਹਦੀ ਐਡਜਸਟਮੈਂਟ ਹੋ ਜਾਏਗੀ। ਠੀਕ ਹੈ ਜੀ। ਇਹਦਾ ਤੁਹਾਨੂੰ ਬਾਜੂ ਦਾ ਵੀ ਪ੍ਰੋਪਰ ਪੈਚ ਦਿੱਤਾ ਹੋਇਆ। ਇਹ ਹੈਗੀ ਹੈ ਜੀ ਪਸ਼ਮੀਨੇ ਦੀ ਸਲਵਾਰ, ਤੇ ਜਿਹੜੇ ਇਹਨਾਂ ਦੇ ਸ਼ਾਲ ਨੇ, ਇਹ ਸ਼ਾਲ ਦੀ ਹੀ ਕੋਸਟ ਤਕਰੀਬਨ 2000 ਦੇ ਲਗਭਗ ਹੁੰਦੀ ਆ। ਜਿਹੜਾ ਇਹ ਵਾਲਾ ਸ਼ਾਲ ਆ ਪਿਓਰ ਦਾ, ਬਿਲਕੁਲ ਲਾਈਟ weight ਵਿੱਚ ਹੁੰਦਾ। ਇਹਨੂੰ ਤੁਸੀਂ ਕਿਸੇ ਵੀ ਸੂਟ ਨਾਲ ਵੀ ਸਟਾਈਲ ਲੈ ਸਕਦੇ ਹੋ ਇਹਦਾ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ। ਬਹੁਤ ਪਿਆਰਾ ਸ਼ੇਡ ਆ, ਰਸਟੀ ਜਿਹਾ ਕਲਰ, ਬਲੈਕ ਦਾ ਕੰਟਰਾਸਟ ਆ, ਤੁਹਾਨੂੰ ਇਸ 'ਚ ਪਤਾ ਲੱਗ ਜਾਏਗਾ। ਇਹ ਵਾਲਾ ਹੈਗਾ ਜੀ ਸਟਾਈਲ, ਸੇਮ ਸ਼ਾਲ ਦਾ ਜਿੱਦਾਂ ਫੋਟੋ 'ਚ ਆ। ਠੀਕ ਹੈ ਜੀ। ਤੇ ਇੱਕ ਤੁਹਾਨੂੰ ਮਿਲ ਜਾਏਗਾ ਮੈਰੂਨ ਜਿਹਾ ਸ਼ੇਡ, ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਮਿਲ ਜਾਏਗਾ ਤੁਹਾਨੂੰ ਇਦਾਂ ਦਾ ਸਟਾਈਲ। ਤੁਸੀਂ ਸਲਵਾਰ ਬਣਾ ਸਕਦੇ ਹੋ ਜਾਂ ਫਿਰ ਇਹਨਾਂ ਦੇ ਨਾਲ ਪੈਂਟ ਪਲਾਜ਼ੋ, ਤੁਹਾਡੀ ਚੁਆਇਸ ਆ। ਨੈਕਸਟ ਸੂਟ ਦੇ ਰਹੇ ਹਾਂ। ਦੇਖੋ ਜੀ ਸੂਟ, ਠੀਕ ਹੈ ਜੀ, ਬਹੁਤ ਪਿਆਰਾ ਪੀਸ ਆ। ਇਹਦੇ ਨਾਲ ਤੁਹਾਨੂੰ ਜਿਹੜਾ ਸ਼ਾਲ ਮਿਲੇਗਾ, ਉਹ ਬਿਲਕੁਲ ਅਲੱਗ ਲੁੱਕ ਦਾ ਸਟਾਲ ਆ। ਇੱਦਾਂ ਸਟਨ ਦਾ ਸ਼ਾਲ ਹੈ ਇਹਦੇ ਨਾਲ। ਠੀਕ ਹੈ ਜੀ, ਇਹ ਸੈਟਨ ਦੇ ਸ਼ਾਲ ਨਾਲ ਬਹੁਤ ਸੋਹਣਾ ਸੂਟ ਹੈ, ਇੱਕੋ ਹੀ ਪੀਸ ਆ। ਤੇ ਬਾਕੀ ਤੁਹਾਨੂੰ ਦਿੰਨੇ ਆ, ਕਲਰ ਵੀ ਬਹੁਤ ਸੋਹਣਾ ਹੈ। ਦੇਖੋ, ਕਾਫੀ ਇਹਨਾਂ ਦਾ ਵੇਟ ਹੋ ਜਾਂਦਾ ਹੈ, ਵਰਕ ਵਗੈਰਾ ਵੀ ਆ ਤੇ ਵੈਲਵਟ ਵੀ ਆ, ਫਿਰ ਸ਼ਾਲ ਵੀ ਇਹਨਾਂ ਦੇ ਹੈਵੀ ਆ। ਤੁਹਾਨੂੰ 100 ਰੁਪਏ ਸ਼ਿਪਿੰਗ ਪੇ ਕਰਨੀ ਪਏਗੀ ਤੇ ਪੰਜਾਬ ਦੇ ਵਿੱਚ। ਇਹ ਹੈਗਾ ਫਰੰਟ ਇਹਦਾ ਤੇ ਇਹ ਹੈਗਾ ਜੀ ਬਾਰਡਰ ਦਿੱਤਾ ਹੋਇਆ। ਤੁਸੀਂ ਇਹਨੂੰ ਬਾਜੂ ਤੇ ਜਾਂ ਘੇਰੇ ਤੇ ਐਡਜਸਟ ਕਰ ਲਿਓ, ਉਹ ਤੁਹਾਡੀ ਚੋਇਸ ਆ। ਸਿਲਕ, ਸੌਰੀ, ਪਸ਼ਮੀਨੇ ਦੀ ਸਲਵਾਰ ਤੇ ਸੇਮ ਹੀ ਕੰਟਰਾਸਟ ਵਿੱਚ ਇਹਦਾ ਦੁਪੱਟਾ, ਲਾਈਟ ਡਾਰਕ ਦਾ ਕੰਟਰਾਸਟ ਹੈ ਇਹ। ਦੇਖੋ ਜੀ ਸੂਟ ਨੈਕਸਟ, ਨੈਕ ਦੇ ਉੱਪਰ ਵਰਕ ਆ, ਘੇਰਾ ਬਣਿਆ ਹੋਇਆ ਤੇ ਇਹਦੀ ਬਾਜੂ ਤੇ ਵੀ ਤੁਹਾਨੂੰ ਹੈਵੀ ਕੰਮ ਮਿਲੇਗਾ। ਇਹ ਬਾਜੂ ਦਾ ਕੰਮ ਹੈ ਜੀ, ਠੀਕ ਹੈ। ਤੇ ਜਿਹੜੀ ਇਹਦੀ ਪੈਂਟ ਆ, ਉਹ ਸੇਮ ਹੀ ਵੈਲਵਟ 'ਚ ਹੀ ਰਹੇਗੀ। ਪੈਂਟ ਤੇ ਵੀ ਤੁਹਾਨੂੰ ਕੰਮ ਮਿਲ ਜਾਏਗਾ, ਚਾਹੇ ਸਲਵਾਰ ਬਣਾ ਲਓ, ਚਾਹੇ ਬਣਾਓ ਪੈਂਟ। ਤੇ ਜਿਹੜੇ ਇਹਦਾ ਦੁਪੱਟਾ, ਉਹ ਵੀ ਤੁਹਾਨੂੰ ਵੈਲਵਟ ਦਾ ਮਿਲ ਜਾਏਗਾ। ਇਹ ਹੈਗੇ ਨੇ ਜੀ ਦਸੰਬਰ ਜਨਵਰੀ ਚ ਪਾਣੇ ਵਾਲੇ ਸੂਟ, ਬਹੁਤ ਪਿਆਰੇ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ ਤੁਹਾਨੂੰ ਕੰਟਰਾਸਟ ਲੁੱਕ ਦੇ ਵਿੱਚ ਸੂਟ। ਸਿਲਕ ਵੈਲਵਟ ਦੇ ਉੱਪਰ ਸੂਟ ਨੇ ਇਹ ਪਿਓਰ ਦੇ। ਪ੍ਰਾਈਸ ਹੈਗਾ 3100, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਜਿਹੜੀ ਇਹਦੀ ਸਲਵਾਰ ਆ, ਉਹ ਬਰੋਕਟ ਦੀ ਰਹੇਗੀ, ਪਸ਼ਮੀਨੇ ਦੀ ਬਰੋਕਟ ਹੈ ਇਹ। ਠੀਕ ਹੈ ਜੀ, ਪਸ਼ਮੀਨਾ ਸਟੱਫ ਆ ਤੇ ਬਰੋਕਟ ਸਟਾਈਲ ਆ ਤੇ ਇਹਦਾ ਦੁਪੱਟਾ ਵੀ ਤੁਹਾਨੂੰ ਲੰਮਾ ਚੌੜਾ ਜਿਹਾ ਬਰੋਕਟ ਤੇ ਹੀ ਮਿਲੇਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਹੈਗਾ ਨਿਓਨ ਜਿਹਾ ਸ਼ੇਡ, ਇਹਦਾ ਬਾਟਮ ਤੇ ਦੁਪੱਟਾ, ਸ਼ਾਲ।
ਨੈਕਸਟ ਹੈਗਾ ਜੀ 5500 ਵਾਲਾ ਸੂਟ। ਇਹ ਤੁਹਾਨੂੰ ਦੇ ਰਹੇ ਹਾਂ ਅਸੀਂ 3100 ਦੇ ਵਿੱਚ। ਇਹ ਹੈਗੇ ਨੇ ਜੀ ਸੇਲ ਆਪਣੇ ਸਾਰੇ। ਦੇਖੋ ਸੂਟ, ਇਹ ਲਾਈਨ 'ਚ ਬਣਾਇਓ, ਸੂਟ ਬਹੁਤ ਸੋਹਣਾ ਬਣੇਗਾ। ਕਾਫੀ ਸਾਰੇ ਸੂਟ ਨੇ ਜਿਹੜੇ ਅਸੀਂ ਇਦਾਂ ਦੇ ਪਹਿਲਾਂ ਸੇਲ ਕਰ ਚੁੱਕੇ ਹਾਂ। ਇਹ ਹੈਗੇ ਨੇ ਹੈਵੀ ਦੇ ਵਿੱਚ ਬਾਜੂ, ਠੀਕ ਹੈ। ਇਹ ਹੈਗਾ ਜੀ ਇਹਦੇ ਸਲਵਾਰ ਦੇ ਉੱਪਰ ਕੰਮ, ਚਾਹੇ ਪੈਂਟ ਪਲਾਜ਼ੋ, ਜੋ ਤੁਹਾਡੀ ਚੁਆਇਸ ਆ। ਤੇ ਇਹਦੇ ਨਾਲ ਤੁਹਾਨੂੰ ਇਹ ਪਰਸ ਵੀ ਮਿਲ ਜਾਏਗਾ ਵੈਲਵਟ ਦਾ ਹੀ, ਠੀਕ ਹੈ। ਸਾਈਡ ਕਿੱਟ ਹੈ ਇਹ ਤੇ ਨਾਲ ਹੈਗਾ ਔਰਗੈਂਜ਼ਾ ਦਾ ਕਾਰਨਰ ਪੈਚ ਦੇ ਨਾਲ ਤੇ ਫੋਰ ਸਾਈਡ ਪੱਟੀ ਦੇ ਨਾਲ ਬਹੁਤ ਸੋਹਣਾ ਦੁਪੱਟਾ। ਇਹ ਹੈਗਾ ਜੀ ਨੈਕਸਟ ਸੂਟ। ਇਹ ਹੈਗਾ ਥ੍ਰੈਡ ਵਰਕ ਦੇ ਨਾਲ, ਬਹੁਤ ਯੂਨੀਕ ਜਿਹੀ ਲੁੱਕ ਆ, ਨਿਓਨ ਸ਼ੇਡ ਆ, ਗੋਲਡਨ ਨਿਓਨ। ਤੇ ਦੇਖੋ, ਇਹਦਾ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ ਤੇ ਨੀਚੇ ਦਿੱਤਾ ਹੋਇਆ ਇਹ ਪੈਚ ਘੇਰੇ ਵਾਸਤੇ, ਠੀਕ ਹੈ ਜੀ। ਵਰਕ ਹੀ ਬਹੁਤ ਸੋਹਣਾ ਬਣਿਆ ਹੋਇਆ, ਪਸ਼ਮੀਨੇ ਦੀ ਸਲਵਾਰ ਦੇ ਨਾਲ ਆ ਤੇ ਪ੍ਰਿੰਟਡ ਸਟਾਲ ਦੇ ਨਾਲ ਆ। ਇਹ ਵੀ ਤੁਹਾਨੂੰ ਲਾਸਟ ਪੀਸ ਮਿਲ ਜਾਏਗਾ। ਸਾਰਾ ਹੀ ਵੈਲਵਟ ਦਾ ਫਰੰਟ ਜਿਹੜਾ ਵਰਕ ਆ, ਥ੍ਰੈਡ ਵਰਕ ਤੇ ਸਿੱਪੀ ਦੇ ਵਰਕ ਦੇ ਨਾਲ, ਠੀਕ ਹੈ ਜੀ। ਇਹ ਹੈਗਾ ਇਹਦਾ ਪਲਾਜ਼ੋ ਜਾਂ ਸਲਵਾਰ ਤੇ ਜਿਹੜਾ ਇਹਦਾ ਦੁਪੱਟਾ, ਸਾਰੇ ਹੀ ਸ਼ਾਲ ਹੈ ਇਹ ਵੈਲਵਟ ਦਾ ਹੀ, ਵਿੱਚ ਤੁਹਾਨੂੰ ਬੂਟੀ ਮਿਲ ਜਾਏਗੀ ਤੇ ਫੋਰ ਸਾਈਡ ਵਰਕ ਮਿਲ ਜਾਏਗਾ। ਇਹਨੂੰ ਤੁਸੀਂ ਵੈਸੇ ਵੀ ਕੈਰੀ ਕਰ ਸਕਦੇ ਹੋ ਕਿਸੇ ਕੰਟਰਾਸਟ ਦੇ ਨਾਲ। ਸੂਟ ਤਾਂ ਹੈਗੇ ਨੇ ਇੱਕ ਤੋਂ ਇੱਕ, ਜਿਹੜਾ ਵੀ ਦੇਖੋਗੇ। ਕਲਰ ਬਹੁਤ ਸੋਹਣੇ ਸੋਹਣੇ ਆ। ਇੱਥੇ ਬਣੇਗਾ ਆਪਣਾ ਨੈਕ ਤੇ ਇਹ ਹੈਗਾ ਜੀ ਫਰੰਟ ਦੇ ਨਾਲ ਬਹੁਤ ਸੋਹਣੀ ਵੇਲ ਪੈਨਲ ਬਣਿਆ ਹੋਇਆ, ਠੀਕ ਹੈ। ਸਾਈਡ ਤੇ ਤੁਹਾਨੂੰ ਬਾਰਡਰ ਦਿੱਤਾ ਹੋਇਆ ਇਹਦੇ ਨਾਲ। ਇਹਨੂੰ ਤੁਸੀਂ ਬਾਜੂ ਤੇ ਜਾਂ ਘੇਰੇ ਤੇ ਐਡਜਸਟ ਕਰ ਸਕਦੇ ਹੋ। ਪਸ਼ਮੀਨੇ ਦੀ ਸਲਵਾਰ ਆ ਤੇ ਵੈਲਵਟ ਦਾ ਹੈਗਾ ਜੀ ਇਹਦਾ ਸ਼ਾਲ, ਸਟਾਲ। ਇੱਕ ਦਿੰਦੇ ਹਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ।
ਬਹੁਤ ਪਿਆਰਾ ਪੀਸ ਹੈ ਵੀ। 3100 ਸੂਟ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦਾ ਵੀ ਤੁਹਾਨੂੰ ਬਾਰਡਰ ਦਿੱਤਾ ਹੋਇਆ ਪੈਚ ਵਰਕ ਦੇ ਨਾਲ, ਠੀਕ ਹੈ। ਇਹ ਹੈਗੀ ਆ ਜੀ ਸਲਵਾਰ ਪਸ਼ਮੀਨੇ ਦੀ ਤੇ ਵੈਲਵਟ ਦਾ ਹੀ ਇਹਦਾ ਤੁਹਾਨੂੰ ਸਟਾਲ ਮਿਲੇਗਾ ਐਦਾਂ, ਠੀਕ ਹੈ ਜੀ। ਨੈਕਸਟ ਦੇ ਰਹੀ ਇੱਕ ਅਲੱਗ ਜਿਹੀ ਲੁੱਕ ਦਾ ਸੂਟ ਆ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਆ। ਇਹ ਕਿਸੇ ਵੀ ਏਜ ਵਾਸਤੇ ਆ। ਇੱਥੇ ਬਣ ਜਾਏਗਾ ਆਪਣਾ ਨੈਕ, ਵੈਲਵਟ ਦੀ ਸ਼ਰਟ ਹੈ ਇਹ, ਠੀਕ ਹੈ। ਇਹ ਰਾਮਟੈਕਸ ਬ੍ਰਾਂਡ 'ਚ ਰਹੇਗਾ ਜੀ ਸੂਟ। ਠੀਕ ਹੈ। ਇਹਨੂੰ ਦੇਖੋ, ਘੇਰੇ ਨੂੰ ਸਾਰੇ ਨੂੰ ਇਹ ਵਰਕ ਕੀਤਾ ਹੋਇਆ ਹੈ, ਹੈਂਡ ਵਰਕ। ਇਹ ਨਾ ਆਲ ਓਵਰ 'ਚ ਰਹੇਗਾ। ਇਹ ਬਣੀ ਹੋਈ ਹੈ ਸਲਵਾਰ ਇਹਦੀ, ਠੀਕ ਹੈ। ਸਲਵਾਰ 'ਚ ਹਲਕੀ ਹਲਕੀ ਬੂਟੀ ਰਹੇਗੀ ਤੇ ਸਾਈਡ ਤੇ ਤੁਹਾਨੂੰ ਬਾਜੂ ਤੇ ਸ਼ਰਟ ਮਿਲ ਜਾਏਗੀ। ਇਹ 5 ਮੀਟਰ ਦਾ ਸੂਟ ਹੈ ਜੀ ਐਦਾਂ, ਓਕੇ। ਇਹ ਹੈਗਾ ਇਹਦਾ ਲੰਮਾ ਚੌੜਾ ਜਿਹਾ ਸ਼ਾਲ, ਕਾਫੀ ਲੰਮਾ ਚੌੜਾ ਹੈ। ਤੁਹਾਡੀ ਚੁਆਇਸ ਆ, ਤੁਸੀਂ ਇਹਦੇ ਨਾਲ ਕੋਈ ਦੁਪੱਟਾ ਲੈ ਸਕਦੇ ਹੋ ਜਾਂ ਸ਼ਾਲ ਲੈ ਸਕਦੇ ਹੋ। ਇਸ ਦੀ ਵੀ ਤੁਸੀਂ ਸ਼ਰਟ ਬਣਾ ਸਕਦੇ ਹੋ ਦੁਪੱਟੇ ਦੀ ਵੀ, ਤੇ ਨਾਲ ਕੋਈ ਪਸ਼ਮੀਨੇ ਦੀ ਸਲਵਾਰ ਲਗਾ ਕੇ, ਪਲੇਨ ਦੁਪੱਟਾ, ਸ਼ਾਲ ਕੁਛ ਵੀ ਲਗਾ ਕੇ ਬਹੁਤ ਸੋਹਣੇ ਦੋ ਸੂਟ ਵੀ ਬਣ ਸਕਦੇ ਆ, ਜਾਂ ਤੁਸੀਂ ਸਿੰਗਲ ਹੀ ਰੱਖਣਾ ਤਾਂ ਸਿੰਗਲ ਲੈ ਸਕਦੇ ਹੋ, ਕਿਉਂਕਿ ਦੁਪੱਟਾ ਇਹਦਾ ਬਹੁਤ ਜ਼ਿਆਦਾ ਲੰਮਾ ਚੌੜਾ ਜਿਹਾ। ਨੈਕਸਟ ਦਿੰਨੇ ਆ। ਇਹਦੇ ਨਾਲ ਵੀ ਤੁਹਾਨੂੰ ਇਹ ਸਲਵਾਰ ਮਿਲ ਜੇਗੀ ਬਰੀਕ ਬੂਟੀ ਵਾਲੀ। ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਲੰਮਾ ਚੌੜਾ ਜਿਹਾ ਮਿਲੇਗਾ ਸ਼ਾਲ, ਇੱਦਾਂ ਰਹੇਗਾ ਸ਼ਾਲ, ਠੀਕ ਹੈ ਜੀ। ਹਾਂਜੀ, ਇਹ ਸੀਗੀ ਅੱਜ ਦੇ ਆਪਣੇ ਵੈਲਵਟ ਦੇ ਸੂਟ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਤੁਸੀਂ ਕਮੈਂਟ ਕਰਦੇ ਹੋ, ਉਹਦੇ ਲਈ thank you so much, ਤੇ ਵੀਡੀਓ ਦੇਖਣ ਲਈ ਵੀ thank you so much.